ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਤਿੰਨ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਦੁੱਧ ਦੀ ਗੱਲ ਕਰ ਲਈਏ, ਦੁੱਧ ਦੋਸਤੋ ਸੱਤ ਕਿਲੋ ਤੋਂ ਲੈ ਕੇ ਤੇ ਅੱਠ ਨੌ ਲੀਟਰ ਤੱਕ ਦੁੱਧ ਇਹਨਾਂ ਥੱਲੇ ਜਿਹੜਾ ਮੌਜੂਦ ਹੋਊਗਾ ਜੀ। ਜੇ ਗੱਲ ਕਰੀਏ ਰੇਟ ਦੀ ਦੋਸਤੋ, ਪਚਵੰਜਾ ਹਜ਼ਾਰ ਤੋਂ ਲੈ ਕੇ ਤੇ ਬਾਹਠ ਬਾਹਠ ਹਜ਼ਾਰ ਰੁਪਏ ਤੱਕ ਰੇਟ ਹੋਊਗਾ ਜੀ, ਹੈ ਨਾ ਜੀ? ਠੀਕ ਹੈ ਜੀ। ਬਾਕੀ ਡਿਟੇਲ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ। ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਣੀ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ। ਪਹਿਲਾਂ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਧੰਨਵਾਦ ਜੀ ਵੀਰ ਜੀ ਤੁਹਾਡਾ।
ਤੇ ਇਹੋ ਬੇਨਤੀ ਆ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਹਾਂਜੀ, ਠੀਕ ਹੈ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਤੇ ਕਿਸੇ ਨੇ ਵੀ ਚਲੋ ਆਪਣਾ ਮੰਨ ਲਓ ਭੈਣ ਭਰਾਵਾਂ ਦੇ ਫੋਨ ਬੜੇ ਆਏ, ਡੰਗਰ ਲੈਣਾ, ਥੋੜਾ ਜਿਹਾ ਗੈਰ ਹਾਜ਼ਰੀ ਪੈ ਗਈ, ਥੋੜਾ ਜਿਹਾ ਮਜਬੂਰੀ ਸੀ ਘਰੇ ਕੰਮ ਸੀ ਕੋਈ, ਤੇ ਤਾਂ ਕਰਕੇ ਭਾਜੀ ਹਫ਼ਤਾ ਕੁ ਦਸ ਦਿਨ ਨਾ ਬ੍ਰੇਕ ਲਾਉਣੀ।
ਹਾਂਜੀ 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 ਹਾਂਜੀ। ਚਲੋ ਅੱਛਾ, ਕੋਈ ਗੱਲ ਨਹੀਂ, ਫਿਰ ਘਰ ਦਾ ਕੰਮ ਵੇਖਣਾ ਪੈਂਦਾ ਹੈ।
ਤੇ ਕੋਈ ਗੱਲ ਨਹੀਂ ਜੀ, ਹੁਣ ਆਪਾਂ ਭੈਣ ਭਰਾਵਾਂ ਦੀ ਸੇਵਾ 'ਚ ਹਾਜ਼ਰ ਹਾਂ।
ਹੂੰ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਆਪਾਂ ਰੈਗੂਲਰ ਕੋਈ ਗੱਲ ਨਹੀਂ ਤੁਰੇ ਆਉਣਾ। ਤੇ ਅੱਜ ਆਪਣੇ ਤੋਂ ਨਾ ਤਿੰਨ ਨਗ ਜੀ।
ਹਾਂਜੀ ਹਾਂਜੀ, ਐਡਰੈਸ ਪਹਿਲਾਂ ਬੋਲ ਦਿਓ।
ਪਹਿਲਾਂ ਐਡਰੈਸ ਦੱਸ ਦਈਏ ਜੀ। ਨਾਮ ਪ੍ਰਤਾਪ ਸਿੰਘ ਸ਼ਾਹ, ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ ਹਾਂਜੀ,
ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤਿੰਨ ਨਗ ਅੱਜ ਆਪਣੇ ਕੋਲ ਤੇ ਤਿੰਨੇ ਮੱਝਾਂ ਅੱਜ ਆਪਣੇ ਕੋਲ ਚੰਗੀਆਂ ਬਰੀਡ ਵਾਲੀਆਂ ਕੁਆਲਿਟੀ ਦੇ ਹਨਾ।
ਹਾਂਜੀ, ਤਿੰਨ ਆ ਜੀ। ਹਾਂਜੀ ਹਾਂਜੀ, ਚੰਗੀਆਂ ਜੀ, ਵੱਡੀਆਂ ਝੋਟੀਆਂ ਜੀ ਅੱਜ ਆਪਣੇ ਕੋਲ ਸਾਰੇ।
ਹਾਂਜੀ ਹਾਂਜੀ ਹਾਂਜੀ, ਤੇ
ਬਾਕੀ ਇਹ ਆ ਵੀ ਚਲੋ ਸੂਆ ਜਨਾ ਜਨਾ ਆਪਾਂ ਭੈਣ ਭਰਾਵਾਂ ਨੂੰ ਦੱਸ ਦੇਣਾ, ਬਾਕੀ ਭੈਣ ਭਰਾਵਾਂ ਦੇ ਅਗਾੜੀ ਸਾਰਾ ਕੁਛ।
ਠੀਕ ਹੈ ਜੀ,
ਆਪਾਂ ਕਿਸੇ ਗੱਲ ਦੀ ਜਿਰਿਆ ਨਾ ਕੀਤੀ ਤੇ ਨਾ ਆਪਾਂ ਕਰਨੀ ਆ, ਅਗਾੜੀ ਆ ਭੈਣ ਭਰਾਵਾਂ ਦੇ ਸਾਰਾ ਕੁਛ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਉਹ ਬੇਨਤੀ ਆ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀ ਐਂਡ ਤੇ ਵੀ ਵੀ ਕੋਈ ਵੀ ਡੰਗਰ ਆ ਪਰਿਵਾਰ ਦੇ ਵਿੱਚ ਵਿਖਾ ਕੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ, ਘਰੇ ਆ ਕੇ ਤੇ ਆਪਦੀ ਤਸੱਲੀ ਕਰੋ, ਚੋ ਕੇ ਖੜੋ ਜੀ।
ਬਾਕੀ ਹੂੰ ਹਾਂਜੀ ਹਾਂਜੀ, ਠੀਕ ਹੈ ਜੀ। ਤਸੱਲੀ ਕਰੋ ਆਪਣੀ, ਹੈ ਨਾ। ਹਾਂ ਠੀਕ ਠੀਕ, ਕਿਉਂਕਿ ਬਾਅਦ ਵਿੱਚ ਮੁੜ ਕੇ ਫਿਰ ਲੋਕੀ ਲਾਂਭਿਆਂ ਚ ਆ ਜਾਂਦੇ ਨਾ।
ਨਹੀਂ ਜੀ ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ ਭਾਈ, ਦੱਸਾਂ ਗੱਲ ਕੀ ਆ, ਬਗਾਨਾ ਧੰਨ ਆ, ਸਵੇਰੇ ਮਾਲ ਆਇਆ ਜੀ ਸਾਰਾ, ਘੰਟੇ ਦੇ ਵਿੱਚ ਆਪਾਂ ਇਹਨਾਂ ਨੂੰ ਕੁਛ ਨਹੀਂ ਕਰ ਦੇਣਾ ਜੀ।
ਹਾਂ, ਹੂੰ, ਹਾਂਜੀ ਹਾਂਜੀ ਹਾਂਜੀ,
ਦੋ ਚਾਰ ਦਿਨ ਤਾਂ ਡੰਗਰ ਤੁਹਾਨੂੰ ਪਤਾ ਦੂਜੇ ਘਰ ਦਾ ਹੀ ਕਰ ਜਾਂਦਾ ਜੀ।
ਠੀਕ ਹੈ, ਠੀਕ ਹੈ। ਆਹੋ ਜੀ, ਇਹ ਤੇ ਗੱਲ ਹੈਗੀ।
ਹਾਂਜੀ, ਤੇ ਬਾਕੀ ਚਲੋ ਇਹ ਆ ਵੀ ਜੋ ਚੀਜ਼ ਵੀਡੀਓ ਤੇ ਇੱਕ ਵੇਖਣ ਦਾ ਜਰੀਆ, ਬਾਕੀ ਆਪਦਾ ਐ ਕੋਲ ਆ ਕੇ ਤਸੱਲੀ ਕਰੋ, ਅਗਲੇ ਦਾ ਹੱਕ ਬਣਦਾ ਜਿੰਨੇ ਪੈਸੇ ਲਾਏ।
ਹਾਂਜੀ, ਹੇਰਵਾ ਜਿਹਾ ਪਹੂ ਕਰ ਜਾਂਦਾ ਨਾ ਕਿਉਂਕਿ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ। ਦੱਸੀਏ ਵਰਿਆਮ ਜੀ, ਇਹਦੇ ਬਾਰੇ ਸ਼ੁਰੂ ਕਰੀਏ ਆਪਾਂ। ਇਹ ਤੋਂ ਪਹਿਲਾਂ ਮੱਝ ਤੋਂ ਝੋਟੀ ਤੋਂ। ਕਿੰਨਵਾਂ ਸੂਆ ਸੂਈ ਜੀ?
ਇਹ ਭਾਜੀ ਪਹਿਲਾ ਸੂਆ ਝੋਟੀ ਸੂਈ ਆ, ਭੈਣ ਭਰਾਵਾਂ ਦੇ ਗਾੜੀ ਆ।
ਹਾਂਜੀ, ਆ ਲਓ ਜੀ, ਕਰੋ ਚੈੱਕ। ਲਓ ਜੀ, ਚੈੱਕ ਕਰ ਲਓ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਭਾਜੀ ਇਹਨੂੰ ਕੋਈ ਸਾਢੇ ਤਿੰਨ ਮਹੀਨੇ ਹੋਏ ਜੀ, ਸਾਢੇ ਤਿੰਨ ਚਾਰ ਮਹੀਨੇ ਹੋਏ ਜੀ।
ਅੱਛਾ ਜੀ, ਚਾਰ ਮਹੀਨੇ ਦੇ ਲਾਗੇ ਬੰਨੇ ਹੈਗਾ। ਠੀਕ ਹੈ ਜੀ,
ਹਾਂ, ਸਾਢੇ ਤਿੰਨ ਤਿੰਨ ਸਾਢੇ ਤਿੰਨ ਤਿੰਨ ਉਹਨਾਂ ਆਖਿਆ, ਕੋਈ ਚਾਰ ਲਾ ਲੇ ਭਾਵੇਂ।
ਚਾਰ ਲਾ ਲਏ। ਹਾਂਜੀ, ਠੀਕ ਹੈ ਜੀ।
ਤੇ ਉਹਨਾਂ ਦੇ ਕਹਿਣ ਮੁਤਾਬਕ ਗਾਂ ਉਹਨਾਂ ਨਵੀਂ ਕਰਾਈ, ਜਿਹੜਾ ਡੇਢ ਮਹੀਨਾ ਆਇਆ ਜੀ।
ਡੇਢ ਮਹੀਨਾ ਹੋਇਆ, ਪਰ ਆਪਣੇ ਲੋਕ ਕਨਫਰਮ ਕੋਈ ਨਹੀਂ।
ਹਾਂ, ਨਹੀਂ ਜੀ, ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕਰਨਾ।
ਠੀਕ ਹੈ ਜੀ।
ਹਾਂ, ਦੁੱਧ ਭਾਜੀ ਸੱਤ ਲੀਟਰ ਹੈ ਜੀ।
ਕਿੰਨਾ ਦੁੱਧ ਥੱਲੇ ਦੇ? ਪੱਕਾ ਜਿਹੜਾ?
ਹਾਂ, ਦੁੱਧ ਸੱਤ ਲੀਟਰ ਆ।
ਠੀਕ ਹੈ ਜੀ। ਹਾਂਜੀ,
ਸੀਲ ਸਲਾ ਕੇ ਜੇ ਮਿਲਦੀ ਪਹਾੜੇ ਤੇ ਬੱਚਾ ਨਹੀਂ ਹੈਗਾ। ਸੂਈ ਨੂੰ ਸਾਢੇ ਤਿੰਨ ਚਾਰ ਮਹੀਨੇ ਹੋਏ, ਬਣੀ ਸੌਰੀ ਨੂੰ ਕੋਈ ਡੇਢ ਕੁ ਮਹੀਨਾ ਆਇਆ ਮਹੀਨਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਨਾ ਜੀ?
ਹਾਂਜੀ, ਮੁੱਲ ਭਾਜੀ ਇਹਦਾ ਬਿਲਕੁਲ ਜਾਇਜ਼ ਆ।
ਹਾਂਜੀ
ਏਡੀ ਝੋਟੀ ਆਪਾਂ ਤਾਜ਼ੀ ਸੂਈ ਲੈਣ ਜਾਈਏ ਨਾ, ਤੇ ਮੇਰੇ ਆਈਡੀਏ ਦੇ ਨਾਲ ਚਲੋ ਬਾਜ਼ਾਰ ਜਿੱਦਾਂ ਵੀ ਲਾ ਲੇ ਭੈਣ ਭਰਾ, ਡੇਢ ਤੋਂ ਤਾਂ ਹੀ ਮਿਲਣੀ, ਨਹੀਂ ਤੇ ਡੇਢ ਤੋਂ ਘੱਟ ਨਹੀਂ ਮਿਲਣੀ, ਇੱਕ ਚਾਲੀ ਪੰਤਾਲੀ ਦੀ ਮਿਲਣੀ।
ਹਾਂਜੀ। ਹੂੰ ਨਹੀਂ ਮਿਲਦੀ। ਹਾਂਜੀ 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 ਹਾਂਜੀ।
ਤੇ ਜੇ ਝੋਟੀ ਗੱਭਣ ਵੀ ਨਿਕਲ ਆਵੇ ਤੇ ਅੱਧ ਚ ਆਉਣੀ ਆ, ਪੰਜਾਸੀ ਨੱਬੇ ਹਜ਼ਾਰ ਦੀ, ਲੱਖ ਦੇ ਲਾਗੇ ਜਾਂਦੀ ਆ।
ਅੱਧ ਚ ਆ ਜਾਣੀ। ਚਾਂਦੀ ਜਾਂਦੀ। ਹਾਂਜੀ।
ਪਰ ਆਪਾਂ ਇਹਦਾ ਅੱਜ ਜਿਹੜਾ ਮੁੱਲ ਆ, ਗਾੜੀ ਭੈਣ ਭਰਾ ਦੀ ਕਿਸਮਤ ਆ, ਆਪਾਂ ਮੁੱਲ ਇਹਦਾ ਕਰਨਾ ਜੀ ਦੁੱਧ ਵਾਲਾ।
ਹੂੰ ਹੂੰ ਹਾਂਜੀ
ਆਪਾਂ ਮੁੱਲ ਕੋਈ ਸੱਤਰ ਨਹੀਂ, ਪਝੱਤਰ ਨਹੀਂ, ਕੋਈ ਸੱਠ ਪੈਂਹਠ ਨਹੀਂ, ਛਪੰਜਾ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ ਸੌ ਕਿਲੋਮੀਟਰ ਤੱਕ।
ਹਾਂਜੀ।
ਜੇ ਗੱਡੀ ਆਪਦੀ ਲਿਆਵੇ ਤੇ ਤਰਵੰਜਾ ਹਜ਼ਾਰ ਦੀ ਬਣਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਛਪੰਜਾ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਐ ਝੋਟੀ ਦੀ।
ਪਹੁੰਚ, ਹਾਂਜੀ ਹਾਂਜੀ।
ਠੀਕ ਹੈ। ਲਓ ਦੋਸਤੋ, ਚੈੱਕ ਕਰ ਲਓ।
ਜੇ ਕੋਈ ਗੱਡੀ ਆਪਦੀ ਲਿਆਵੇ ਤੇ ਤਰਵੰਜਾ ਹਜ਼ਾਰ।
ਤਰਵੰਜਾ ਹਜ਼ਾਰ। ਲਓ ਜੀ ਦੋਸਤੋ, ਚੈੱਕ ਦੋਸਤੋ।
ਹਾਂਜੀ, ਆਪਾਂ ਛੋਟੇ ਛੋਟੇ ਭਾਅ ਕਰਨੇ ਆ ਜੀ, ਜਿੱਦਾਂ ਦਾ ਮਾਲ ਆ।
ਹਾਂਜੀ।
ਇਹ ਗੱਲ ਹੈਗੀ ਜੀ, ਮੰਨ ਲਓ ਆਪਾਂ ਭਾਜੀ ਵੀਡੀਓ ਵੇਨੇ ਰੋਜ਼, ਅੰਸਰ ਕੱਟ ਕੇ ਲੈਣ ਜਾਈਏ ਨਾ ਤੇ ਪੰਤਾਲੀ ਹਜ਼ਾਰ ਤੋਂ ਘੱਟ ਨਹੀਂ ਮਿਲਦੀ,
ਹੂੰ ਹਾਂ, ਚਾਲੀ ਪੰਤਾਲੀ ਹਜ਼ਾਰ ਤੋਂ ਘੱਟ ਔਂਸਰ ਕੱਟੀ ਨਹੀਂ ਮਿਲਦੀ। ਹਾਂਜੀ, ਮੈਂ ਅੱਗੇ ਸੋਚਣ ਡਿਆ, ਮੈਂ ਕਿਹਾ ਵੀ ਮੁੱਲ ਛਪੰਜਾ ਹਜ਼ਾਰ ਨਹੀਂ ਮਿਲਦਾ।
ਨਹੀਂ ਮਿਲਦੀ ਨਾ। ਹਾਂ, ਤੇ ਇਹ ਭਾਜੀ ਗੱਲ ਇਹ ਆ, ਜੇ ਕੋਈ ਭੈਣ ਭਰਾ ਅਗਲੇ ਦੀ ਅਗਾੜੀ ਕਿਸਮਤ ਆ, ਜੇ ਕੋਈ ਬਣਾ ਲੇ ਤੇ ਡਾਂਗ ਨੂੰ ਸੋਨਾ ਲਾਉਣ ਵਾਲੀ ਗੱਲ ਜੀ, ਤੇ ਨਹੀਂ ਤੇ ਦੁੱਧ ਦੇਣ ਦੀ ਆ, ਆਪਾਂ ਅੰਸਰ ਕੱਟੀ ਦੇ ਮੁੱਲ ਤੇ ਦੇਤੀ ਅਗਲੇ।
ਹਾਂਜੀ, ਹਾਂ, ਇਹ ਗੱਲ ਹੈਗੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ ਦੋਸਤੋ, ਮੁੱਲ ਬਿਲਕੁਲ ਨਾਰਮਲ, ਜਿੱਡੀ ਝੋਟੀ ਦਾ ਕੱਦ ਕਾਠ ਆ, ਵਜਨ ਮੌਜੂਦ ਹੈ, ਚੈੱਕ ਕਰ ਲਿਓ।
ਹਾਂਜੀ ਹਾਂਜੀ।
ਸੂਆ ਪਹਿਲਾ ਸੂਈ ਜੀ।
ਬਾਕੀ ਠੰਡੀ ਸੀਲ ਆ ਜੀ, ਮੈਂ ਤੁਹਾਨੂੰ ਤੋੜ ਕੇ ਵਿਖਾਉਣਾ।
ਹਾਂਜੀ ਹਾਂਜੀ
ਇਹ ਨਹੀਂ ਵੀ ਬਗਾਨੇ ਘਰ ਆਈ ਆ ਤੇ ਮੰਨ ਲਓ ਇਹਨੇ ਆ ਨਾ ਧਲਿਆਰਾ ਪਾਇਆ ਸੀ ਉਹਨਾਂ ਘਰ ਵਾਲਿਆਂ ਤੇ ਨਾਸਾਂ ਨਾ ਤਾਂ ਕਰਕੇ ਖੁੱਭਿਆ, ਤੇ ਮੈਂ ਐਵੇਂ ਰੱਸੀ ਗਲ ਚ ਪਾਤੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ ਦੋਸਤੋ, ਜਿਹੜੇ ਵੀਰ ਨੇ ਸਾਂਭੀ ਚੰਗੇ ਸ਼ੌਂਕ ਨਾਲ ਸਾਂਭੀ ਆ।
ਨਹੀਂ ਨਹੀਂ, ਸਾਂਭੀ ਐ ਮਾਲ ਨਾ ਉਹਨਾਂ ਦਾ ਖੁੱਲਾ ਹੀ ਰਹਿੰਦਾ ਜ਼ਿਆਦਾਤਰ, ਤੇ ਧਲਿਆਰੀ ਜੀ ਉਹਨਾਂ ਜਿੱਦਾਂ ਪਾ ਨਹੀਂ ਦਿੰਦੇ ਨੁਕਤਾ ਜਿਹਾ, ਹਾਂਜੀ, ਨੁਕਤਾ ਜਿਹਾ ਨਹੀਂ ਜਿੱਦਾਂ ਪਾ ਦਿੰਦੇ, ਉਹ ਚੀਜ਼ ਹੀ।
ਹਾਂਜੀ, ਠੀਕ ਹੈ ਜੀ। ਆਹ ਲਓ, ਕਰੋ ਚੈੱਕ ਜੀ ਦੋਸਤੋ। ਸਭ ਤੋਂ ਪਹਿਲਾਂ ਇਹਦੀ ਆਹ ਵੀਰ ਮੜੀ ਜੀ ਦੀ ਫੇਸ ਕੁਆਲਿਟੀ ਵਿਖਾਈ ਹੈ। ਆਹ ਦੋਸਤੋ ਸਿੰਗੀ ਚੈੱਕ ਕਰੋ ਜੀ। ਆਹ ਵੇਖੋ ਜੀ, ਆਹ ਲਓ ਜੀ, ਕਰੋ ਚੈੱਕ। ਬਿਲਕੁਲ ਰਿੰਗ ਸਿੰਗ ਨਿੱਕਾ ਨਿੱਕਾ।
ਹਾਂਜੀ, ਸ਼ਾਇਦ ਮੈਂ ਮੂੰਹ ਨਹੀਂ ਫੜ ਕੇ ਵੇਖਿਆ, ਮੂੰਹ ਦੀ ਵੀ ਕੂਲੀ ਹੋਵੇ।
ਲਓ ਜੀ, ਕਰੋ ਚੈੱਕ ਜੀ।
ਆ ਵੇਖੋ,
ਹਾਂ ਠੀਕ ਹੈ। ਆਹ ਲਓ ਜੀ, ਕਰੋ ਚੈੱਕ ਜੀ। ਜਵਾਨ ਹੈ ਜੀ।
ਛਿੱਗੀ ਛਿੱਗੀ।
ਹਾਂਜੀ, ਛਿੱਗੀ ਹੈ ਜੀ। ਠੀਕ ਹੈ ਜੀ, ਛਿੱਗੀ ਹੈ। ਲਓ ਜੀ, ਤੋਰੋ ਜੀ। ਲਓ ਦੋਸਤੋ, ਸੂਆ ਪਹਿਲਾ, ਸੂਈ ਨੂੰ ਕੋਈ ਚਾਰ ਮਹੀਨੇ ਦਾ ਟਾਈਮ ਲਾ ਲੇ। ਸੱਤ ਕਿਲੋ ਦੁੱਧ ਪੱਕਾ ਤਿਆਰ ਤੇ ਗਾੜੀ ਦੋਸਤੋ ਟੀਕਾ ਲੱਗੇ ਨੂੰ ਡੇਢ ਮਹੀਨਾ ਹੋ ਗਿਆ ਜੀ। ਇਹਦੀ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਹਰ ਇੱਕ ਚੀਜ਼ ਚੈੱਕ ਕਰ ਲਿਓ।
ਆਪਾਂ ਭਾਜੀ ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕਰਤਾ, ਗਾੜੀ ਅਗਲੇ ਦੀ ਕਿਸਮਤ ਹੈ ਜੀ।
ਠੀਕ ਹੈ ਜੀ। ਮੁੱਲ ਦੋਸਤੋ ਜਿਹੜਾ ਵੀਰ ਨੇ ਕੀਤਾ ਜੀ, ਬਿਲਕੁਲ ਫੰਡਰਾਂ ਮੱਝਾਂ ਵਾਲਾ ਕੀਤਾ। ਲਓ ਕਰੋ ਚੈੱਕ ਜੀ।
ਹਾਂਜੀ, ਆ ਵੇਖੋ ਜੀ ਭਾਜੀ, ਮੈਂ ਇਹ ਨਹੀਂ ਆ ਜਿੱਦਾਂ ਮਰਜੀ ਜਿੱਥੇ ਮਰਜੀ ਖਿਲਾਰ ਦੋ।
ਲਓ ਜੀ,
ਲਓ ਲਓ, ਠੰਡੇ ਸੁਭਾਅ ਦੀ ਇਹ ਖਲਣੇ ਦੀ ਆਈ।
ਡੱਕਿਓ ਜੀ ਮੜੀ ਜੀ, ਮੈਂ ਕਰਾਂ ਇਹਦੀ ਘੇਰੇ ਘੇਰੇ ਸਾਈਡ ਘੁਮਾ ਦਈਏ।
ਇਹ ਚੀਜ਼ਾਂ ਜਿਹੜੀਆਂ ਜੇ ਖਾਨਦਾਨੀ ਚੰਗੀ ਹੋਵੇ ਤਾਂ ਫੇਰ ਹੀ ਆ, ਨਹੀਂ ਤੇ ਡੰਗਰ ਤੁਹਾਨੂੰ ਪਤਾ ਮਗਰੋਂ ਐ ਭੱਜੀ ਜਾਂਦੇ ਆ।
ਲਓ ਜੀ, ਚੈੱਕ ਕਰੋ ਜੀ ਦੋਸਤੋ, ਮੈਂ ਤੁਹਾਨੂੰ ਸਾਰੇ ਪਾਸੇ ਦੇ ਤਰ੍ਹਾਂ ਵਿਖਾ ਦਿੰਦਾ।
ਹਾਂਜੀ,
ਲਓ ਜੀ,
ਇਹ ਤਾਂ ਭਾਜੀ ਜਿਹੜਾ ਲੈ ਜੂ ਨਾ, ਜਿਹੜਾ ਚਲੋ ਬਣਾ ਲੂਗਾ, ਉਹਨੂੰ ਇਹਦੇ ਵਿੱਚ ਕੋਈ ਘਾਟਾ ਨਹੀਂ ਹੈ ਜੀ।
ਇਹ ਦੋਸਤੋ ਇੱਕ ਇਹ ਮੇਲਾ ਲੁੱਟਣ ਵਾਲੀ ਗੱਲ ਆ।
ਮੈਂ ਨਾ ਕੋਈ ਘਾਟਾ ਨਹੀਂ, ਇੱਕ ਬੰਨੇ ਪੈਲੀ ਠੇਕੇ ਤੇ ਲਈ ਹੋਊ ਨਾ ਕਿੱਲਾ, ਉਹਨੇ ਨਹੀਂ ਉਹਨਾਂ ਵਧਣਾ ਜਿੰਨਾ ਇਹਨੇ ਵਧਣਾ।
ਹਾਂਜੀ, ਇਹਨੇ ਵਧਣਾ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਛਪੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਝੋਟੀ ਨਾਲ ਸੱਤ ਕਿਲੋ ਦੁੱਧ ਤੇ ਡੇਢ ਮਹੀਨੇ ਦੀ ਗੱਭਣ।
ਮੈਂ ਨਾ ਕੋਈ ਗੱਲ ਨਹੀਂ, ਜੇ ਆਪਾਂ ਹਾਜ਼ਰੀ ਦਸ ਦਿਨ ਲੇਟ ਭਰੀ ਆ ਨਾ ਤੇ ਆਪਾਂ ਉਨੇ ਹੀ ਭਾ ਆਪਾਂ ਜਾਇਜ਼ ਕਰ ਦੇਣੇ ਆ ਬਿਲਕੁਲ।
ਉਹਨੇ ਆਪਾਂ ਕਸਰਾਂ ਕਰ ਦੇਣੀਆਂ ਦੇ ਹਨਾ। ਠੀਕ ਹੈ ਜੀ, ਠੀਕ ਹੈ ਜੀ,
ਤੇ ਭੈਣ ਭਰਾ ਜਿਹੜਾ ਲੈਣ ਵਾਲਾ ਉਹਨੂੰ ਐ ਜਿਹੜਾ ਇਹ ਨਾ ਹੋਵੇ ਵੀ ਆਪਾਂ ਕੋਈ ਜ਼ਿਆਦਾ ਮੰਗਿਆ।
ਠੀਕ ਹੈ ਜੀ। ਆਓ ਜੀ ਦੋ ਨੰਬਰ ਤੇ।
ਹਾਂਜੀ,
ਹਾਂਜੀ,
ਇਹ ਭਾਜੀ ਸੂਈ ਜੇ ਸਾਢੇ ਤਿੰਨਾਂ ਮਹੀਨਿਆਂ ਦੀ, ਸਾਢੇ ਤਿੰਨਾਂ ਦੀ ਕੋਈ ਚੌਂ ਦੀ ਲਾ ਲੇ ਭਾਵੇਂ।
ਅੱਛਾ ਜੀ। ਹਾਂਜੀ ਹਾਂਜੀ,
ਸੂਆ ਭਾਜੀ ਪੱਕਾ ਜਿਹੜਾ ਉਹਨਾਂ ਦੇ ਕਹਿਣ ਮੁਤਾਬਕ ਵਾਲਾ, ਚਲੋ ਆਂਦਾ ਹੀ ਆ ਘਰ ਵਾਲਾ, ਆਪਾਂ ਨਹੀਂ ਆਂਦੇ।
ਹਾਂ ਹਾਂ,
ਸੂਆ ਤੀਜਾ ਜੇ ਪੱਕਾ।
ਤੀਜਾ ਸੂਆ ਸੂਈ ਹੈ।
ਹਾਂਜੀ ਹਾਂਜੀ, ਇਹਨੂੰ ਭਾਜੀ ਟੀਕਾ ਲੱਗੇ ਨੂੰ ਹੋ ਗਿਆ ਜੇ ਮੇਰਾ ਖਿਆਲ ਇੱਕ ਮਹੀਨਾ ਉਹਨਾਂ ਆਖਿਆ, ਇੱਕ ਮਹੀਨਾ ਉਹਨਾਂ ਆਖਿਆ ਬਣੀ ਸੂਈ।
ਇਹਨੂੰ ਟੀਕਾ ਲੱਗਾ ਇੱਕ ਮਹੀਨਾ ਹੋ ਗਿਆ। ਹਾਂਜੀ, ਕਹਿਣ ਮੁਤਾਬਕ, ਘਰਦਿਆਂ ਦੇ ਕਹਿਣ ਮੁਤਾਬਕ।
ਹਾਂਜੀ ਹਾਂਜੀ, ਸਾਢੇ ਤਿੰਨ ਮਹੀਨੇ ਬਣੀ ਨੂੰ ਹੋਏ ਆ ਤੇ ਹਾਂ ਸਾਢੇ ਤਿੰਨ ਮਹੀਨੇ ਹੋਏ ਆ ਸੂਈ ਨੂੰ ਤੇ ਮਹੀਨਾ ਆਇਆ ਟੀਕਾ ਭਰੇ ਨੂੰ।
ਠੀਕ ਹੈ ਜੀ। ਦੁੱਧ ਕਿੰਨਾ ਜੀ? ਹੂੰ, ਆ ਸੂਈ ਨੂੰ। ਹਾਂਜੀ, ਮਹੀਨਾ ਹੋ ਗਿਆ ਟੀਕਾ ਲੱਗੇ ਨੂੰ। ਹਾਂਜੀ, ਤੇ ਦੁੱਧ ਕਿੰਨਾ ਜੀ ਤਿਆਰ?
ਹਾਂਜੀ ਹਾਂਜੀ, ਦੁੱਧ ਭਾਜੀ ਇਹ ਥੱਲੇ ਦਿਖਾਵੇ ਦੁੱਧ ਭਾਵੇਂ ਆਪਾਂ ਨੌ ਦਾ ਆਖੀ ਜਾਈਏ, ਦੁੱਧ ਜਿਹੜਾ ਪੱਕਾ ਨਾ ਅੱਠ ਲੀਟਰ ਲਾ ਲੇ, ਅੱਠ ਲੀਟਰ ਕਰਕੇ ਕੋਈ ਸੌਦਾ ਕਰ ਲੇ।
ਹਾਂ ਹਾਂ, ਅੱਠ ਲੀਟਰ ਦੁੱਧ ਪੱਕਾ ਤਿਆਰ।
ਬਾਕੀ ਗੱਲ ਇਹ ਸਾਰਾ ਮਾਲ ਨਾ ਸਵੇਰੇ ਲੇਟ ਚੋ ਕੇ ਲਿਆਂਦਾ ਆਪਾਂ ਨੌ ਦਸ ਵਜੇ, ਇਹ ਨਾ ਕੋ ਆਖੇ ਵੀ ਦਿਖਾਵਾ ਨਹੀਂ ਹੈਗਾ, ਆਪਣੇ ਤੋਂ ਟਾਈਮ ਤੇ ਟਾਈਮ ਤੇ ਆ ਕੇ ਵੇਖੇ ਜੀ, ਜਿੱਦਾਂ ਮਰਜ਼ੀ ਚੋ ਕੇ ਵੇਖੇ।
ਹੂੰ, ਹਾਂਜੀ ਹਾਂਜੀ, ਜਦ ਆਪਣੀ ਤਸੱਲੀ ਕੋਈ ਕਰ ਲਿਆ ਕੇ ਨਾ। ਬਸ ਬਸ ਬਸ। ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਭਾਜੀ ਕਰ ਲਈਏ ਪਝੱਤਰ ਕੁ।
ਕਰੋ ਜੀ ਪਝੱਤਰ ਕਰੋ, ਪਝੱਤਰ ਕਰ ਲਓ।
ਹਾਂਜੀ, ਨਹੀਂ ਰੇਟ ਆਪਾਂ ਇਹਦਾ ਵੀ ਛੋਟਾ ਹੀ ਕਰਨਾ, ਆਪਾਂ ਇਹਦਾ ਰੇਟ ਭਾਜੀ ਕਰਾਂਗੇ ਪੈਂਹਠ ਹਜ਼ਾਰ ਦੇ ਵਿੱਚ ਪਹੁੰਚ, ਜੇ ਗੱਡੀ ਆਪਦੀ ਲਵੇ ਬਾਹਠ ਹਜ਼ਾਰ ਦੀ।
ਬਿਲਕੁਲ ਜਾਇਜ਼ ਆਪਾਂ ਕਰ ਰਹੇ ਹਾਂ ਜੀ ਰੇਟ। ਹਾਂਜੀ, ਠੀਕ ਹੈ ਜੀ।
ਹਾਂਜੀ
ਪੈਂਹਠ ਚੋਂ ਕੋਈ ਗੁੰਜਾਇਸ਼ ਹੈਗੀ ਜੀ?
ਹਾਂਜੀ, ਨਹੀਂ ਆਪਾਂ ਬਿਲਕੁਲ ਹੀ ਜੀ ਜ਼ਿਆਦਾ ਨਹੀਂ ਤੇ ਸੱਤ ਅੱਠ ਹਜ਼ਾਰ ਦੀ ਕੱਟੀ ਆ ਮਗਰ, ਕੱਟੀ ਆ ਜੀ, ਕੱਟੀ ਆ, ਮੈਂ ਕੱਟੀ ਤੇ ਲੈਣਾ, ਕੱਟੀ ਵੱਲ ਨੂੰ ਧੂਣ ਦਈ ਜਾਵੇ।
ਹੈਗੀ ਗੁੰਜਾਇਸ਼ ਕੋਈ ਪੈਂਹਠ ਚੋਂ? ਅੱਛਾ, ਇਹਦੇ ਮਗਰ ਕੱਟੀ ਗਈ। ਠੀਕ ਹੈ ਜੀ। ਲਓ ਦੋਸਤੋ, ਆ ਲਓ ਜੀ, ਤੁਹਾਨੂੰ ਕੱਟੀ ਦੇ ਪਹਿਲੋਂ ਖੜਦੇ ਮੱਝ ਨੂੰ। ਆ ਲਓ, ਕਰੋ ਚੈੱਕ। ਅੱਠ ਕਿਲੋ ਦੁੱਧ, ਅੱਠ ਕਿਲੋ ਦੱਸਿਆ ਦੁੱਧ ਵੀ, ਅੱਠ ਕਿਲੋ ਦੁੱਧ ਤਿਆਰ ਪੱਕਾ ਤੇ ਬੱਚਾ ਦੋਸਤੋ ਆ ਮਗਰ ਕੱਟੀ ਦੇ।
ਹਾਂਜੀ, ਅੱਠ ਕਿਲੋ ਨੈਟ ਜੀ,
ਕਰੋ ਚੈੱਕ ਜੀ, ਦੋ ਮੱਝਾਂ ਤੁਹਾਨੂੰ ਮਿਲਣੀਆਂ ਜੀ।
ਸਾਢੇ ਤਿੰਨ ਮਹੀਨੇ ਸੂਈ ਜੇ ਤੇ ਮਹੀਨੇ ਦੀ ਬਣੀ।
ਲਓ ਜੀ, ਆ ਕਰੋ ਚੈੱਕ, ਨਾਲ ਕੱਟੀ ਦੋਸਤੋ।
ਦੁੱਧ ਨੌ ਦਾ ਦਾ ਦਿਖਾਵਾ ਭਾਵੇਂ ਨੌ ਪੱਕਾ ਜਿਹੜਾ ਲੋਹੇ ਵਰਗਾ ਅੱਠ ਵਾਲੇ।
ਠੀਕ ਹੈ ਜੀ, ਅੱਠ ਕਿਲੋ ਦੁੱਧ ਦੋਸਤੋ ਪੱਕਾ ਤਿਆਰ, ਮਗਰ ਕੱਟੀ, ਸੂਆ ਤੀਜਾ ਸੂਈ ਜੀ।
ਹਾਂਜੀ ਹਾਂਜੀ,
ਇਹ ਗਾ ਇਹ ਫਿਰ ਗਾਂ ਵੀਰ ਚੌਥੇ ਸੂਏ ਤੇ ਗੱਭਣ।
ਚੌਥੇ ਦੀ ਬਣੀ ਹੈ ਜੀ, ਚੌਥੇ ਦੀ ਬਣੀ।
ਠੀਕ ਹੈ ਜੀ, ਪਰ ਵਿਖਾਵਾ ਨਹੀਂ ਕਰਦੀ ਹੈ ਨਾ ਚੌਥੇ ਦਾ।
ਆਪਾਂ ਇਹ ਨੀ ਗੱਲ ਕਹਿਣ ਨੂੰ ਭਾਵੇਂ ਦੂਜੇ ਆਖੀ ਜਾਂਦੇ, ਚਲੋ ਆਪਾਂ ਗੱਲ ਉਹ ਦੱਸਣੀ ਜਿਹੜੀ ਹੈਗੀ ਆ।
ਆ ਲਓ ਜੀ, ਕੱਟੀ ਚੈੱਕ ਕਰ ਲਓ ਤੇ ਮੈਂਹ ਦਾ ਤੋਰਾ ਚੈੱਕ ਕਰੋ ਜੀ। ਪੈਂਹਠ ਹਜ਼ਾਰ ਰੁਪਏ ਦੇ ਵਿੱਚ ਵੀਰ ਪਹੁੰਚ।
ਪਹੁੰਚ ਜੀ, ਜੇ ਗੱਡੀ ਆਪਦੀ ਲਿਆਵੇ ਬਾਹਠ ਹਜ਼ਾਰ ਦੀ, ਤਿੰਨ ਹਜ਼ਾਰ ਕਿਰਾਇਆ ਛੱਡ ਦਾਂਗੇ।
ਲਓ ਜੀ, ਪੈਂਹਠ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਜਿਹੜਾ ਕੋਈ ਵੀਰ ਗੱਡੀ ਆਪਦੀ ਲਊ ਫਿਰ ਬਾਹਠ ਹਜ਼ਾਰ ਰੁਪਏ।
ਮੈਂ ਨਾ ਵਿਰਲ ਤੇ ਏਡੇ ਆ ਜੀ, ਚੱਡਾ ਕਿਨਾ ਕਿਨਾ ਬਾਹਰ ਕੱਢ ਦਿੰਦੇ।
ਆ ਲਓ ਜੀ, ਕਰੋ ਚੈੱਕ ਜੀ। ਇਹਦੀ ਫੇਸ ਕੁਆਲਿਟੀ ਡੱਕ ਵੀਰ ਮਾੜੀ ਜੀ, ਇੱਥੇ ਵੀ ਘੇਰਾ ਘੇਰਾ ਵਿਖਾ ਦਈਏ ਇੱਕ ਸਾਰੇ ਪਾਸੇ। ਲਓ ਜੀ, ਕਰੋ ਚੈੱਕ ਦੋਸਤੋ, ਮੈਂਹ ਦਾ ਕੱਦ ਕਾਠ ਚੈੱਕ ਕਰ ਲਿਓ।
ਸੂਆ ਤੀਜਾ ਸੂਈ ਜੇ, ਚੌਥੇ ਹਫ਼ਤੇ ਗਾਂ ਗੱਭਣ। ਤੇ ਜੇ ਦੋਸਤੋ ਇਹ ਹਿਸਾਬ ਲਾਈਏ ਤੇ ਕੋਈ ਵੀਰ ਭਾਵੇਂ ਦੂਜਾ ਸੂਆ ਕਹਿ ਕੇ ਵੀ ਵੇਚ ਦੇ। ਲਓ ਜੀ,
ਨਹੀਂ ਜੀ, ਆਪਾਂ ਗੱਲ ਉਹ ਦੱਸਣੀ ਜਿਹੜੀ ਹੈਗੀ ਆ।
ਜਿਹੜੀ ਹੈਗੀ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਨਹੀਂ ਨਹੀਂ, ਐਵੇਂ ਗਲਤ ਗੱਲ ਨਹੀਂ ਕਰ ਸੰਗ ਵਾਲੀ ਆ ਭਾਜੀ।
ਹਾਂਜੀ, ਆਈਏ ਜੀ।
ਮਾਲ ਡੰਗਰ ਰੱਖਿਆ ਸਾਰਿਆਂ ਪਤਾ ਹੀ ਹੁੰਦਾ ਵਾ। ਮੈਂ ਹਾਂਜੀ, ਪੈਂਹਠ ਹਜ਼ਾਰ ਦੇ ਵਿੱਚ ਜੀ ਪਹੁੰਚ ਗੱਡੀ ਆਪਦੀ ਲਿਆਵੇ ਬਾਹਰ ਹੀ ਆ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ। ਪੈਂਹਠ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ ਦੀ।
ਹਾਂਜੀ,
ਹਾਂਜੀ, ਇਹਦੋਂ ਅੱਗੇ ਵੀਰ ਤਿੰਨ ਨੰਬਰ। ਲਓ ਜੀ ਦੋਸਤੋ, ਕਰੋ ਚੈੱਕ ਇਹ ਵੀ ਮੈਂ ਦੀ।
ਇਹ ਭਾਜੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਪਹਿਲਾਂ ਆਖਿਆ, ਕੋਈ ਭਾਵੇਂ ਭੈਣ ਭਰਾ ਦੂਜਾ ਲਾ ਲੇ, ਤੀਜਾ ਲਾ ਲੇ, ਭਾਵੇਂ ਚੌਥਾ ਲਾ ਲੇ, ਭਾਵੇਂ ਦਸਵਾਂ, ਆਪਾਂ ਨਹੀਂ ਜੀ ਇਹ ਗੱਲ ਜਿਹੜਾ ਕਰਨੀ, ਅਗਲਿਆਂ ਦੇ ਗਾੜੀ ਆ ਭੈਣ ਭਰਾ।
ਅੱਛਾ ਜੀ, ਠੀਕ ਹੈ ਜੀ। ਉਹ ਉਹਨਾਂ ਤੇ ਡਿਪੈਂਡ ਕਰਦੀ ਗੱਲ ਹੈ ਨਾ। ਹਾਂ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਇਹ ਤੁਹਾਨੂੰ ਪਤਾ ਜਿਹੜਾ ਬੰਦਾ ਬੰਦਾ ਇੱਕ ਹੋਵੇ ਭਾਵੇਂ ਡੰਗਰ ਆ, ਜਿਹਦੀ ਉਮਰ ਵੱਧ ਪਤਾ ਲੱਗ ਹੀ ਜਾਂਦਾ ਭਾਜੀ।
ਲੱਗ ਹੀ ਜਾਂਦਾ। ਹਾਂਜੀ ਹਾਂਜੀ, ਕਿਉਂਕਿ ਹੁਣ ਵੇਖੋ ਆਹ ਮੱਝ ਨਾਲ ਬੱਧੀ, ਇਹ ਬਿਲਕੁਲ ਨਹੀਂ ਜੱਜਮੈਂਟ ਨਹੀਂ ਕਰਨ ਡਈ, ਤੇ ਇਹਦੇ ਨਾਲ ਚਲੋ ਵੀਰਾਂ ਨੇ ਆਪੇ ਡਿਪੈਂਡ ਕਰ ਲਈ ਗੱਲ।
ਹਾਂਜੀ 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 ਹਾਂਜੀ। ਨਹੀਂ ਨਹੀਂ ਜੀ, ਉਹ ਨਹੀਂ ਗੱਲ, ਉਹ ਪਤਾ ਲੱਗ ਹੀ ਜਾਂਦਾ।
ਹਾਂਜੀ, ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਵੀ ਭਾਜੀ ਸੂਈ ਨੂੰ ਇੰਨੇ ਕੋਈ ਤਿੰਨ ਕੁ ਮਹੀਨੇ ਹੋਏ ਜੀ, ਤਿੰਨ ਮਹੀਨੇ ਹੋਏ ਆ ਤੇ ਬਣੀ ਸੌਰੀ ਨੂੰ ਮਹੀਨਾ ਆ।
ਤਿੰਨ ਕੁ ਮਹੀਨੇ ਦਾ ਟਾਈਮ ਹੈ। ਅੱਛਾ ਜੀ, ਦੁੱਧ ਕਿੰਨਾ ਜੀ?
ਹਾਂਜੀ, ਇਹ ਨਾ ਇਹਦੀ ਸਕਿਨ ਤਾਂ ਥੋੜੀ ਚਿੱਟੀ ਹੈ ਨਾ, ਅੰਦਰ ਵੱਜੀ ਸੀ।
ਅੰਦਰ ਵੱਜੀ ਰਹੀ ਕਦੇ ਨਾ, ਤਾਈਓ ਸਿੰਘ ਥੋੜੀ ਲੱਗ ਗਈ।
ਹਾਂ, ਉਹਨਾਂ ਸ਼ੈੱਡ ਹੀ ਵੀਰ ਦਾ ਤੇ ਮਾਲ ਅੰਦਰ ਹੀ ਰਹਿੰਦਾ ਵਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਗੱਲ ਨਹੀਂ, ਸਕਿਨ ਤੇ ਕੋਈ ਪ੍ਰੋਬਲਮ ਨਹੀਂ ਹੈਗੀ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਉਹ ਤੇ ਇਹਨੇ ਕਾਲੀ ਝੋਟੀ ਸਾਰੀ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਜੀ?
ਦੁੱਧ ਭਾਜੀ ਅੱਠ ਲੀਟਰ ਇਸ ਲਈ।
ਪੱਕਾ ਤਿਆਰ ਦੋਵੇਂ ਟਾਈਮ।
ਹਾਂ, ਮਿਲਦੀ ਪਹਾੜੇ ਤੇ ਥਾਪੀ ਤੇ ਹੀ, ਕੋਈ ਪਹਾੜਾ ਵੀ ਨਹੀਂ ਜ਼ਿਆਦਾ ਕਰੇ।
ਠੀਕ ਹੈ ਜੀ। ਇਹਦਾ ਮੁੱਲ?
ਇਹਦਾ ਭਾਜੀ ਮੁੱਲ ਜਾਇਜ਼ ਹੀ ਆ।
ਹਾਂਜੀ,
ਇਹਦਾ ਚਲੋ ਬੱਚਾ ਹੁੰਦਾ ਫਿਰ ਤੇ ਝੋਟੀ ਅੱਸੀ ਪਚਾਸੀ ਹਜ਼ਾਰ ਦੀ, ਤੇ ਆਪਾਂ ਇਹਦਾ ਮੁੱਲ ਕੋਈ ਜ਼ਿਆਦਾ ਨਹੀਂ ਕਰਨਾ, ਇਹਦੀ ਸੱਠ ਹਜ਼ਾਰ ਦੇ ਵਿੱਚ ਪਹੁੰਚ ਕਰਨੀ।
ਹੂੰ, ਸੱਠ ਹਜ਼ਾਰ ਦੇ ਵਿੱਚ, ਫੇਰ ਸਤਵੰਜਾ ਹਜ਼ਾਰ ਦੇ।
ਜੇ ਗੱਡੀ ਆਪਦੀ ਕੋਈ ਲਿਆਵੇ ਸਤਵੰਜਾ ਹਜ਼ਾਰ ਦੀ। ਹਾਂਜੀ,
ਲਓ ਜੀ ਦੋਸਤੋ, ਸੱਠ ਹਜ਼ਾਰ ਰੁਪਏ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਤੱਕ ਦੀ।
ਇਹ ਤੇ ਭਾਜੀ ਹੁਣ ਲੇਟ ਰੂਟ ਚੋ ਕੇ ਲਿਆਂਦੀ ਆ ਨਾ ਮੱਝ, ਟਾਈਮ ਤੇ ਮੈਂ ਬਣਦੀ ਆ ਵੀ ਜਿੱਦਣ ਭਾਵੇਂ ਆਖਦੀ ਹੈ ਦਸਾਂ ਦਿਨਾਂ ਦੀ ਸੂਈ ਆ।
ਹਾਂਜੀ, ਸੱਜਰ ਸੂਈਆਂ ਵਰਗਾ ਮੱਝਾਂ ਵਰਗਾ ਆਰਡਰ ਕੁਆਲਿਟੀ ਜਿਹੜੀ ਤਿਆਰ ਕੀਤੀ ਇਹਨੇ।
ਹਾਂਜੀ ਹਾਂਜੀ।
ਅਜੇ ਦੋਸਤੋ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਕੋਈ ਦੁਪਹਿਰ ਦਾ ਤਿੰਨ ਕੁ ਵਜੇ ਦਾ ਹੋਊਗਾ ਜੀ।
ਉਹ ਥੋੜਾ ਵੀਡੀਓ ਨਾ ਤਾਂ ਸਵੇਰੇ ਬਣਾਉਣੀ ਸੀ ਆਪਾਂ, ਮਾਲ ਡੰਗਰ ਲਏ ਆ ਡੰਗਰ ਤਿੰਨ ਚਾਰ ਹੋਰ, ਤੇ ਉਹ ਭੈਣ ਭਰਾਵਾਂ ਦੇ ਫੋਨ ਬੜੇ ਆਉਂਦਾ ਤੇ ਮੈਂ ਕਿਹਾ ਚਲੋ ਫੇਰ ਕਰ ਲਾਂਗੇ, ਮੈਂ ਸਵੇਰ ਪਰਸੋਂ ਚੌਥ ਬਣਾ ਲਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਆ ਲਓ ਜੀ, ਕਰੋ ਚੈੱਕ। ਆ ਲਓ ਜੀ,
ਮੈਂ ਚਲੋ ਗੱਲ ਜਿਹੜਾ ਭੈਣ ਭਰਾ ਵੇਖ ਲੂਗਾ, ਚਲੋ ਫੇਰ ਲੈ
ਕੱਦ ਕਾਠ ਮੈਂ ਦਾ ਚੈੱਕ ਕਰ ਲਓ। ਸੂਆ ਦੋਸਤੋ ਤੁਸੀਂ ਆਪ ਜਾਣਕਾਰ ਜੇ।
ਭਾਜੀ। ਉਹਨਾਂ ਨੇ ਕਹਿਣ ਮੁਤਾਬਕ ਉਹਨਾਂ ਦੂਜਾ ਆਖਿਆ, ਕੋਈ ਭਾਵੇਂ ਭੈਣ ਭਰਾਵਾਂ ਦੇ ਗਾੜੀ ਆ, ਦੂਜਾ ਲਾ ਲੇ, ਤੀਜਾ ਲਾ ਲੇ, ਪੰਜਵਾਂ ਲਾ ਲੇ, ਭਾਵੇਂ ਆਪਾਂ ਕੋਈ ਨਹੀਂ ਆਖਣਾ ਜੀ, ਗਾੜੀ ਸਾਰਿਆਂ ਕੋਲ।
ਠੀਕ ਹੈ ਜੀ। ਸੂਆ ਨਹੀਂ ਆਪਾਂ ਦੱਸਣਾ, ਆਪੇ ਡਿਪੈਂਡ ਕਰ ਲੈਣੀ ਵੀਰਾਂ ਨੇ। ਠੀਕ ਹੈ ਜੀ। ਲਓ ਜੀ, ਇਹਦੀ ਕੀਮਤ ਜਿਹੜਾ ਸੀਗੀ ਸੱਠ ਹਜ਼ਾਰ ਰੁਪਏ ਜੀ।
ਇਹ ਭਾਜੀ ਸੱਠ ਹਜ਼ਾਰ ਦੇ ਵਿੱਚ ਪਹੁੰਚ ਆ, ਗੱਡੀ ਆਪਦੀ ਲਿਆਵੇ ਸਤਵੰਜਾ ਹਜ਼ਾਰ ਦੀ ਦੇ।
ਸੱਠ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਸੂਆ ਦਾ ਆਪਣਾ ਦੁੱਧ ਦੋਸਤੋ ਅੱਠ ਕਿਲੋ ਤੁਹਾਨੂੰ ਮਿਲ ਜਾਣਾ ਜੀ। ਇੱਕ ਮਹੀਨਾ ਟੀਕਾ ਲੱਗੇ ਹੋ ਗਿਆ, ਤਿੰਨ ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ। ਲਓ ਜੀ, ਚੈੱਕ ਕਰ ਲਓ। ਅੱਜ ਮੱਝਾਂ ਦੋਸਤੋ ਤਿੰਨ ਵਿਖਾਈਆਂ ਤੇ ਤਿੰਨੇ ਮੱਝਾਂ ਦੋਸਤੋ ਚੋਟੀ ਦੀਆਂ, ਕੁਆਲਿਟੀ ਦੀਆਂ ਪੂਰੀਆਂ। ਲਓ ਜੀ, ਚੈੱਕ ਕਰੋ, ਤਿੰਨੇ ਨਗ ਸੂਏ ਸਵਾਏ ਆ। ਇੱਕ ਮੱਝ ਦੇ ਮਗਰ ਬੱਚਾ ਜਿਹੜਾ ਕੱਟੀ ਹੈ ਤੇ ਦੋ ਮੱਝਾਂ ਜਿਹੜੀਆਂ ਪਹਾੜੇ ਤੇ ਮਿਲਦੀਆਂ ਵਾ। ਡਿਟੇਲ ਪ੍ਰੋਪਰ ਸਾਰੀ ਵੀਰ ਨੇ ਤੁਹਾਨੂੰ ਦੱਸਤੀ ਹੈ। ਮੇਰੇ ਵੀਰ ਵੀਡੀਓ ਇੱਕ ਐਂ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ, ਵੇਖ ਕੇ, ਪਰਿਵਾਰ 'ਚ ਬਹਿ ਕੇ ਫੇਰ ਆਪਣੀ ਤਸੱਲੀ ਕਰਕੇ ਫੇਰ ਸਾਈ ਪਾਇਆ ਕਰੋ, ਤੇ ਕੋਸ਼ਿਸ਼ ਕਰਿਆ ਕਰੋ ਇੱਕ ਟਾਈਮ ਪਹੁੰਚ ਕੇ ਵੀਡੀਓ ਪਸ਼ੂ ਚੋਣ ਦੀ।
ਬਾਕੀ ਦੋਸਤੋ, ਸੂਏ ਸਵਾਏ ਪਸ਼ੂ ਨੂੰ ਮੈਂ ਫੇਰ ਬੇਨਤੀ ਕਰਦਾ, ਇੱਕ ਟਾਈਮ ਦੋ ਟਾਈਮ ਚੋਲੋ, ਨਹੀਂ ਪਹੁੰਚ ਸਕਦੇ ਤੇ ਬੇਸ਼ੱਕ ਵੀਡੀਓ ਕਾਲ ਤੇ ਚਵਾਈ ਇੱਕ ਟਾਈਮ ਕਰਵਾ ਸਕਦੇ ਜੇ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ ਹਾਂਜੀ
ਬਾਕੀ ਭਾਜੀ ਆਪਾਂ ਸ਼ੁਰੂ ਤੋਂ ਬੇਨਤੀ ਕੀਤੀ, ਫਿਰ ਇਹੋ ਹੀ ਬੇਨਤੀ ਆਪਣੀ ਵੀ ਆਪਦੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਤੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਡੰਗਰ ਪਸੰਦ ਕਰਕੇ।
ਹਾਂਜੀ
ਤੇ ਵੀਡੀਓ ਦੇ ਵਿੱਚ ਜਦੋਂ ਆਪਾਂ ਨੂੰ ਕੋਈ ਸਾਈ ਪਾਉਂਦਾ, ਸਾਈ ਦਾ ਭਾਜੀ ਸਮਾਂ ਸੀਮਤ ਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ
ਇਹ ਨਹੀਂ ਹੁੰਦਾ ਵੀ ਦੋ ਤਿੰਨ ਦਿਨ ਆਪਾਂ ਮੈਂ ਵੀ ਮੰਨ ਲਓ ਲਿਆਉਣੇ, ਅਸੀਂ ਡੱਕ ਨਹੀਂ ਸਕਦੇ ਕਿਸੇ ਨੇ।
ਹਾਂ, ਇਹ ਤੇ ਗੱਲ ਹੈ ਜੀ।
ਜੇ ਕਿਸੇ ਨੇ ਡੱਕਣੀ ਆ ਤੇ ਕੋਈ ਬਿਆਨਾ ਆਪਾਂ ਨੂੰ ਦਸ ਹਜ਼ਾਰ ਪਾ ਦੇ, ਘਰੇ ਆ ਕੇ ਮੈਂ ਆਪਦੀ ਚੈੱਕ ਕਰਕੇ ਵੇਖ ਕੇ ਨਾ, ਇਹ ਨਹੀਂ ਆਪਾਂ ਆਂਦੇ ਵੀ ਫੋਨ ਤੇ ਹੀ ਪਾਵੇ, ਘਰੇ ਆ ਕੇ ਵੇਖ ਕੇ ਆਪਾਂ ਦੇ ਜਾਂਦੇ ਆ, ਭਾਵੇਂ ਆਪਣਾ ਨਾਲ ਜ਼ਬਾਨੀ ਗੱਲ ਕਰ ਲੇ, ਗੱਲ ਪੱਕੀ ਕਰੇ ਵੀ ਆਉਣਾ ਵਾ, ਖਰਾਬ ਨਾ ਕਰੇ, ਭਾਵੇਂ ਆਪਾਂ ਨੂੰ ਕੋਈ ਸਾਈ ਵੀ ਨਾ ਪਾਵੇ।
ਹਾਂ ਹਾਂ ਹਾਂਜੀ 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 ਹੂੰ ਆਪਦੀ ਹਾਂ ਆਉਣਾ ਵਾ, ਹਾਂ ਹਾਂ ਠੀਕ। ਲਾਰਾ ਨਾ ਲਾਵੇ, ਕਿਉਂਕਿ ਲਾਰੇ ਦੇ ਵਿੱਚ ਹਾਂ।
ਆਪਾਂ ਨੂੰ ਇਹ ਨਹੀਂ ਆ ਵੀ ਅਗਲਾ ਦਸ ਹਜ਼ਾਰ ਪਾਵੇ, ਆਪਾਂ ਨੂੰ ਭਾਵੇਂ ਸਾਈ ਨਾ ਪਾਵੇ, ਆਪਾਂ ਨੂੰ ਇਹ ਨਹੀਂ ਗੱਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਗੱਲ ਇਹ ਆ ਵੀ ਆਵੇ, ਖਰਾਬ ਨਾ ਕਰੇ, ਕਿਉਂਕਿ ਵੀਡੀਓ ਪਈ ਹੁੰਦੀ ਫਿਰ ਨਾ ਜਦੋਂ ਇੱਕ ਜਾਣੇ ਨਾਲ ਹਾਂ ਕਰ ਫਿਰ ਦੂਜੇ ਭੈਣ ਭਰਾ ਮੋੜਨੇ ਪੈਂਦੇ।
ਹਾਂ, ਮੋੜਨੇ ਪੈਂਦੇ। ਹਾਂਜੀ ਹਾਂਜੀ ਉਹ ਫਿਰ ਕਈ ਵਾਰ ਦੋਵੇਂ ਪਾਸੇ ਬੰਦਾ ਦੋਵੇਂ ਪਾਸੇ ਰਹਿ ਜਾਂਦਾ ਹੈ ਨਾ।
ਹਾਂਜੀ, ਇਹ ਗੱਲ ਹੁੰਦੀ ਹੈ। ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ।
ਤੇ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਪਸੰਦ ਕਰਕੇ ਫਿਰ ਆਪਾਂ ਨੂੰ ਫੋਨ ਲਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰੋ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।